ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਇੱਕ ਨਾ ਮੈਂ ਅੱਜ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਆ। ਗੱਲ ਕੀ ਆ ਵੀ ਜਦੋਂ ਘੋੜੇ ਨੂੰ ਕੋਲਿਕ ਹੁੰਦਾ, ਕੋਲਿਕ ਤੋਂ ਭਾਵ ਕੀ ਆ? ਕਿਸੇ ਵੀ ਤਰ੍ਹਾਂ ਦਾ ਪੇਟ ਦੇ ਵਿੱਚ, ਅਬਡੋਮੀਨਲ ਕੈਵਿਟੀ ਦੇ ਵਿੱਚ ਹੋਣ ਵਾਲੇ ਪੇਨ ਨੂੰ ਕੋਲਿਕ ਕਹਿੰਦੇ ਆ। ਸਮਝ ਗਏ ਗੱਲ? ਜਦੋਂ ਘੋੜੇ ਨੂੰ ਕੋਲਿਕ ਹੁੰਦੀ ਆ ਤਾਂ ਉਹ ਜ਼ਰੂਰੀ ਨਹੀਂ ਵੀ ਪੇਟ ਦਾ ਬੰਨ੍ਹ ਹੋਵੇ। ਜਦੋਂ ਤੁਸੀਂ ਸਾਰੇ ਪੇਨ ਕਿਲਰ ਲਾ ਲਏ, ਮਤਲਬ ਸਾਰਾ ਓਹੜ ਪੋਹੜ ਕਰ ਲਿਆ, ਫਿਰ ਵੀ ਦਰਦ ਨਹੀਂ ਬੰਦ ਹੋ ਰਿਹਾ ਜਾਂ ਘੋੜਾ ਪਿਸ਼ਾਬ ਨਹੀਂ ਕਰ ਰਿਹਾ। ਪਿਸ਼ਾਬ ਨਹੀਂ ਕਰ ਰਿਹਾ ਮਤਲਬ ਇਹ ਨਹੀਂ ਉਹਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। It means ਉਹਦੇ ਐਸੀਡੋਸਿਸ ਹੋ ਕੇ ਉਹਦੀਆਂ ਕਿਡਨੀਆਂ ਨੇ ਜਿਹੜੀਆਂ ਉਹ ਡੈਮੇਜ ਹੋ ਚੁੱਕੀਆਂ ਨੇ, ਉਹ ਪਿਸ਼ਾਬ ਬਣਾ ਨਹੀਂ ਰਹੀਆਂ। ਜਿਹੜੇ ਕ੍ਰੀਏਟਾਈਨ ਲੈਵਲ ਹੁੰਦੇ ਨੇ ਉਹ ਹਾਈ ਹੋ ਜਾਂਦੇ ਨੇ, ਠੀਕ ਆ। ਇਹ ਚੀਜ਼ ਜ਼ਰੂਰੀ ਆ। ਜਦੋਂ ਤੁਹਾਨੂੰ ਲੱਗਦਾ ਤੁਹਾਡਾ ਘੋੜੇ ਦੇ ਦਰਦ ਹੋ ਰਿਹਾ, ਤੁਸੀਂ ਜਿਹੜਾ ਪੇਨ ਕਿਲਰ ਆ ਉਹ ਦੇ ਚੁੱਕੇ ਹੋ, ਬਟ ਫਿਰ ਵੀ ਘੋੜੇ ਦੇ ਦਰਦ ਨਹੀਂ ਰੁਕ ਰਿਹਾ, ਇਮੀਡੀਏਟਲੀ ਉਹਦਾ ਟੈਸਟ ਕਰਵਾ ਕੇ ਉਹਦਾ ਜਿਹੜਾ ਬਣਦਾ ਟਰੀਟਮੈਂਟ ਆ ਉਹਨੂੰ ਜਦੀ ਸ਼ੁਰੂ ਕਰੋ, ਠੀਕ ਆ। ਉਹਦੇ 'ਚ ਕਈ ਚੀਜ਼ਾਂ ਨੇ, ਜਿਵੇਂ ਮੰਨ ਕੇ ਚਲੋ ਪਿਸ਼ਾਬ ਕਰਾਉਣ ਲਈ ਫਿਰ ਡਰਿਪ ਲਾਈ ਜਾਂਦੀ ਆ। ਡਰਿਪ ਲਾਉਣ ਤੋਂ ਬਾਅਦ ਫਿਰ ਉਹਦੇ ਵਿੱਚ ਮਤਲਬ ਜਿਹੜੇ ਇੰਜੈਕਸ਼ਨ ਨੇ ਜਿਵੇਂ ਲਾਸਿਕਸ ਵਗੈਰਾ, ਉਹ ਉਦੋਂ ਯੂਜ਼ ਹੁੰਦਾ ਉਹਦਾ, ਨਾ ਕਿ ਪੇਟ ਦੇ ਬੰਨ੍ਹ ਦੇ ਵਿੱਚ। ਜੇ ਤੁਸੀਂ ਉਹਨੂੰ ਪੇਟ ਦੇ ਬੰਨ੍ਹ ਦੇ ਵਿੱਚ ਲਾਉਂਗੇ ਨਾ, ਫਿਰ ਉਹ ਜਾਨਲੇਵਾ। ਜੇ ਕਿਤੇ ਮੰਨ ਕੇ ਚੱਲੋ ਕਿਡਨੀਆਂ ਪਿਸ਼ਾਬ ਨਹੀਂ ਬਣਾ ਰਹੀਆਂ, ਉਦੋਂ ਲਾਉਂਗੇ ਤਾਂ ਉਹ ਵਰਦਾਨ ਆ। ਆਪਣੇ ਡਾਕਟਰ ਦੀ ਸਲਾਹ ਨਾਲ ਲਾਉਣਾ ਪਹਿਲੀ ਗੱਲ। ਪਹਿਲਾਂ ਤਾਂ ਸਭ ਤੋਂ ਪਹਿਲਾਂ ਟੈਸਟ ਕਰਵਾਉਣਾ ਚਾਹੀਦਾ। ਅਤੇ ਦੂਜੀ ਚੀਜ਼ ਇੱਕ ਹੋਰ ਦੱਸਣੀ ਆ, ਉਹ ਕੀ ਆ ਵੀ ਜਿਹੜਾ ਕਿਡਨੀਆਂ ਦਾ ਦਰਦ ਆ ਜਾਂ ਲੀਵਰ ਦਾ ਦਰਦ, ਲੀਵਰ ਦੇ ਪੇਨ ਆ, ਠੀਕ ਆ, ਉਹ ਕਿਸੇ ਇੰਜੈਕਸ਼ਨ ਨਾਲ ਬੰਦ ਨਹੀਂ ਹੁੰਦੀ ਜਿਹੜੀ ਔਰਗਨ ਦੀ ਪੇਨ ਆ। ਜਿਵੇਂ ਜਿਹੜਾ ਕੁਛ ਤੁਹਾਡੀ ਬਾਡੀ ਦੇ ਵਿੱਚ ਮਤਲਬ ਪੁਆਇਜ਼ਨਿੰਗ ਆ, ਉਹ ਸਾਰੀ ਡਿਊਟੀ ਕਿਡਨੀਆਂ ਦੀ ਲੱਗੀ ਹੋਈ ਆ। ਉਹਨਾਂ ਨੇ ਉਹਨੂੰ ਪਿਊਰੀਫਾਈ ਕਰਕੇ ਯੂਰਨ ਰਾਹੀਂ ਬਾਹਰੇ ਕੱਢਣਾ ਹੁੰਦਾ। ਬਟ ਜਦੋਂ ਕਿਡਨੀਆਂ ਯੂਰਨ ਨਹੀਂ ਬਣਾਉਂਦੀਆਂ ਤਾਂ ਉਹ ਬਾਡੀ ਦੇ ਵਿੱਚ ਜਿਹੜੀ ਟੌਕਸੀਸਿਟੀ ਉਹ ਫੈਲਣੀ ਸ਼ੁਰੂ ਹੋ ਜਾਂਦੀ ਆ ਅਤੇ ਜਿਹਦੇ ਨਾਲ ਮਤਲਬ ਜਿਹੜੇ ਔਰਗਨ ਨੇ ਉਹ ਨੈਕਰੋਸੇਸ਼ਨ ਦੀ ਕੰਡੀਸ਼ਨ ਹੋ ਕੇ ਡੈੱਡ ਹੋਣੇ ਸ਼ੁਰੂ ਹੋ ਜਾਂਦੇ ਆ। ਬਹੁਤ ਸਾਰੇ ਘੋੜੇ ਨੇ ਜਿਨ੍ਹਾਂ ਦਾ ਇਹਦੇ ਨਾਲ ਹੀ ਨੁਕਸਾਨ ਹੁੰਦਾ, ਬਹੁਤ ਸਾਰੇ ਘੋੜੇ। ਬਾਕੀ ਤੁਸੀਂ ਹੁਣ ਦੇਖ ਲਿਓ, ਤੁਹਾਨੂੰ ਪਤਾ ਵੀ ਆ ਵੀ ਪਿੱਛੇ ਜਿਹੇ ਕਿੰਨੇ ਘੋੜੇ ਗਏ ਨੇ। ਉਹਨਾਂ ਦਾ ਮੇਨ ਕਾਰਨ ਇਹੀ ਆ। ਅਤੇ ਇਹ ਹੁੰਦਾ ਕਦੋਂ? ਜਦੋਂ ਤੁਸੀਂ ਸਡਨ ਡਾਈਟ ਚੇਂਜ ਕਰਤੀ ਘੋੜੇ ਦੀ, ਜਿਹੜੀ ਮੈਂ ਹੁਣ ਬਣਾਉਣ ਲੱਗੂੰਗਾ ਵੀਡੀਓ ਡਾਈਜੈਸ਼ਨ ਸਿਸਟਮ 'ਤੇ, ਇਕੱਲੀ ਇਕੱਲੀ ਚੀਜ਼ 'ਤੇ ਬਣਾਵਾਂਗੇ ਆਪਾਂ। ਜਦੋਂ ਤੁਸੀਂ ਸਡਨ ਡਾਈਟ ਚੇਂਜ ਕਰਤੀ ਨਾ, ਜਾਂ ਸਡਨ ਡਾਈਟ ਚੇਂਜ ਕਰਤੀ, ਜਾਂ ਜਿਹੜਾ ਤੁਸੀਂ ਉਹਨੂੰ ਦਾਣਾ ਦੇ ਰਹੇ ਹੋ ਜਾਂ ਚਾਰਾ ਦੇ ਰਹੇ ਹੋ, ਉਹਦੀ ਜਿਹੜੀ ਗੁਣਵੱਤਾ ਉਹ ਘੱਟ ਹੋ ਜਾਂਦੀ ਆ, ਜਾਂ ਭਾਵ ਉਹ 'ਚ ਕੀ ਆ, ਕੋਈ ਚਾਰਾ ਗਲਿਆ ਸੜਿਆ ਜਾਂ ਕੁਛ ਵੀ ਲਾ ਲਓ ਤੁਸੀਂ, ਜਾਂ ਫੰਗਸ ਹੋ ਜਾਂਦੀ ਆ। ਜਦੋਂ ਤੁਸੀਂ ਉੱਦਾਂ ਦਾ ਚਾਰਾ ਦਓਗੇ ਫਿਰ ਉਹ ਨੁਕਸਾਨ ਹੋਣਾ ਤੈਅ ਆ। ਫਿਰ ਉਦੋਂ ਉਹ ਮਤਲਬ ਸਡਨ ਦਰਦ ਹੋਣਾ ਸਟਾਰਟ ਹੁੰਦਾ।
ਪ੍ਰੋਬਲਮ ਉਹਦੇ ਸਾਈਨ ਪਹਿਲਾਂ ਹੋਣੇ ਸ਼ੁਰੂ ਹੋ ਜਾਂਦੇ ਨੇ। ਕਦੇ ਵੀ ਇਹ ਨਾ ਕਰਿਆ ਕਰੋ ਵੀ ਦਰਦ ਹੋਇਆ, ਇੰਜੈਕਸ਼ਨ ਲਾ ਤਾ ਅਤੇ ਉਦੋਂ ਬਾਅਦ ਦੇ ਵਿੱਚ ਲੋੜ ਨਹੀਂ ਡਾਕਟਰ ਦੀ। ਇੱਕ ਵਾਰੀ ਜਿਹੜਾ ਤੁਹਾਡਾ ਡਾਕਟਰ ਆ, ਜਿਹਨੂੰ ਤੁਸੀਂ ਬੁਲਾਉਂਦੇ ਹੋ, ਉਹਨੂੰ ਜ਼ਰੂਰ ਦਿਖਾਓ, ਐਗਜ਼ਾਮਿਨ ਜ਼ਰੂਰ ਕਰਾਓ, ਕਿਉਂਕਿ ਹੌਲੀ ਹੌਲੀ ਪ੍ਰੋਬਲਮ ਵੱਧਦੀ ਵੱਧਦੀ ਵੱਧ ਜਾਂਦੀ ਹੈ। ਦੂਜੀ ਗੱਲ ਚਾਰੇ ਦੀ ਕਰ ਲੈਂਦੇ ਹਾਂ। ਮਤਲਬ ਹਰੇ ਚਾਰੇ ਘੋੜਿਆਂ ਲਈ ਵਰਦਾਨ ਨੇ, ਮੈਂ ਤੁਹਾਨੂੰ ਦਿਖਾਉਣਾ, ਠੀਕ ਆ। ਬਾਕੀ ਤੁਸੀਂ ਦੇਖ ਲਿਓ, ਆਹ ਦੇਖ ਲਓ, ਚੈੱਕ ਕਰ ਲਓ, ਇਹ ਆਹ ਪਏ ਨੇ ਸਾਰੇ, ਠੀਕ ਹੈ ਜੀ। ਅਤੇ ਬਾਕੀ ਦੋਸਤੋ ਕਮੈਂਟ ਕਰ ਦਿਓ ਜੇ ਕੋਈ ਲੱਗਿਆ ਤੁਹਾਨੂੰ ਇਹ ਗੱਲ ਹੋਰ ਸ਼ੇਅਰ ਕਰਨ ਵਾਲੀ ਆ। ਧੰਨਵਾਦ, ਮਿਲਦੇ ਹਾਂ।